ਮਟੋਣਾ ਬਾਈ ਜੀ ਦਾ ਸੀ ਬਹੁਤ ਬਹੁਤ ਬਾਈ ਜੀ ਇਸ ਤਰ੍ਹਾਂ ਨੀਆਂ ਜੋ ਤਸਵੀਰਾਂ ਨੇ ਬਣੀਆਂ ਹੋਈਆਂ ਨੇ ਜੀ ਪਾਤੜਾਂ ਦੇ ਵਿੱਚ ਜੋ ਦੋ ਨੌਜਵਾਨ ਅਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਜੋ ਕਿ ਟਰੱਕ ਡਰਾਈਵਰ ਜਨਾਂ ਨੂੰ ਸਲਫਾਸ ਖਾਣ ਲਈ ਮਜਬੂਰ ਕੀਤਾ ਗਿਆ ਸੀਗਾ ਜਿਨ੍ਹਾਂ ਨੂੰ ਇੱਕ ਦੁਕਾਨ ਦੇ ਵਿੱਚ ਜਨ ਕੇ ਰੱਖ ਕੇ ਕਟਾਇਆ-ਕੁੱਟਾਇਆ ਵੀ ਗਿਆ ਸੀਗਾ ਗੱਲ ਕੀ ਸੀ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਦੋ ਨੌਜਵਾਨਾਂ ਨੂੰ ਸਲਫਾਸ ਖਾਣ ਦੇ ਲਈ ਮਜਬੂਰ ਕੀਤਾ ਗਿਆ ਸੀ ਯੋ ਨੰਨੇ ਡੇ ਡਬਾ ਉਹ ਗੀਆਂ ਸੜਕ ਤੇ ਵਿਚਾਲੇ ਪਈਆਂ ਨੇ ਗੀਆਂ ਪਾਤੜਾਂ ਤੋਂ ਜੋ ਸਮਾਨ ਨੇ ਉਹ ਜਾਨੇ ਰੱਖਣ ਲਈ ਮਜਬੂਰ ਹੋਏ ਨੇ ਲੋਕ ਕਿਉਂਕਿ ਇੱਕ ਗਰੀਬਾਂ ਦੇ ਉੱਪਰ ਜੇ ਕਹਦੀ ਹੈ ਵੱਡਾ ਜ਼ੁਲਮ ਬਹੁਤ ਜ਼ਾਰੇ ਪਰੇਸ਼ਾਨ ਕੀਤਾ ਗਿਆ ਮਜਬੂਰ ਸਲਫਾਜ਼ ਖਾਣੀ ਦੇਖ ਲੋ ਵੀ ਮਰਨਾ ਕਿੰਨਾ ਔਖਾ ਹੈ ਉਹਨਾਂ ਨੂੰ ਜਲੀਲ ਕੀਤਾ ਗਿਆ ਉਹਨਾਂ ਦੀ ਮਾਰ ਕਟਾਈ ਕੀਤੀ ਗਈ ਦੋ ਡਰਾਈਵਰਾਂ ਦੀ ਕਿਉਂ ਕੀਤੀ ਗਈ ਇਹ ਗੱਲ ਵੀ ਸਾਹਮਣੇ ਲੈ ਕੇ ਆਵਾਂਗੇ ਸਤਿ ਸ੍ਰੀ ਅਕਾਲ ਦੋਸਤੋ ਇਸ ਵਕਤ ਪਾਤੜਾਂ ਖੜਿਆਂਗੇ ਜਿੱਥੇ ਦੋ ਨੌਜਵਾਨ ਗਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਤਿੰਨ ਟਰੱਕ ਡਰਾਈਵਰ ਖੁਦਕੁਸ਼ੀ ਕਰੀਆ ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਦੋ ਪਾਤਲਾਂ ਦੇ ਸੀ ਮਿਆਲਪਿੰਡ ਦੇ ਇੱਕ ਚੂਨਾਤੇ ਸੀ ਯੂਨੀਅਨ ਸਨਾਮ ਪਾਈ ਹੋਈ ਸੀ ਇਹਨਾਂ ਨੇ ਪਾਤਲਾ ਸੀ ਕਿਉਂ ਮਜਬੂਰ ਕੀਤਾ ਲਾਈਵ ਵੀਡੀਓ ਵੀ ਪਾਈ ਜਾਂਦੇ ਨੇ ਪਰ ਇਹਨਾਂ ਨੂੰ ਇਨਸਾਫ ਨਹੀਂ ਅਜੇ ਮਿਲਿਆ ਡੈੱਡ ਬੋਡੀਜ਼ ਨੇ ਜੋ ਹਜ਼ਾਰਾਂ ਸੰਕਟਾਂ ਦੀ ਗਿਣਤੀ ਚ ਲੋਕ ਨੇ ਜਿਹੜੇ ਬੈਠੇ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਲਪੰਥ ਸਾਡਾ ਤਰਨਾ ਦਲ ਅਰਬਾ ਖਰਬਾ ਮੁਖੀ ਜਹੇਦਾਰ ਚੜਤ ਸਿੰਘ ਜਿਹੜੀ ਅੱਜ ਮੰਗ ਭੰਦੀ ਖਬਰ ਜਿਹੜੀ ਆਪਣੇ ਜਿਹੜੀ ਆ ਰਹੀ ਹੈ ਸਾਹਮਣੇ ਦੋ ਨੌਜਵਾਨ ਜਿਹੜੇ ਆ ਖਤਮ ਹੋ ਚੁੱਕੇ ਹਨਾ ਜਿਹੜੀ ਮੌਤ ਹੋ ਗਈ ਉਹਨਾਂ ਦੀ ਤੇ ਹੁਣ ਇਹ ਜਿਹੜਾ ਵਾ ਘਟਨਾਵਾਂ ਜਿਹੜੇ ਨੌਜਵਾਨ ਨਜਾਇਜ਼ ਜਿਹੜਾ ਉਹਨਾਂ ਨੂੰ ਰੱਜ ਕੇ ਜਲੀਲ ਕੀਤਾ ਗਿਆ ਜਲੀਲ ਕਰਨ ਦੇ ਕਾਰਨ ਜਿਹੜੇ ਉਹ ਜਿਹੜੀ ਮੌਤ ਹੋ ਗਈ ਉਹਨਾਂ ਦੀ ਉਹਨਾਂ ਦੀ ਮੌਤ ਦੇ ਕਾਰਵਾਈ ਜਿਹੜੀ ਆ ਇਹਨਾਂ ਨੂੰ ਕਰਨੀ ਚਾਹੀਦੀ ਹੈ ਵੀ ਕਿਉਂ ਨਹੀਂ ਕਰ ਰਹੇ ਹੇ ਡਕਟਰ ਜਿਹੜਾ ਪਰਚਾ ਦਰਜ ਕੀਤਾ ਉਹ ਕਿਉਂ ਨਹੀਂ ਕਰਦੇ ਪਏ? ਕਿਉਂ ਨਹੀਂ ਨੰਨੀ ਸੁਣਾਈ ਹੁੰਦੀ? ਹੱਥ ਸੱਚ ਦੇ ਉੱਤੇ ਕਿਉਂ ਨਹੀਂ ਸਰਕਾਰਾਂ ਖੜਦੀਆਂ ਜੇ ਕਾਨੂੰਨ ਹੈ ਕਹਿੰਦੇ ਦੋਨਾਂ ਤਰ੍ਹਾਂ ਦੀ ਸੁਣਦੇ ਆ। ਫਿਰ ਕਾਨੂੰਨ ਕਿਉਂ ਨਹੀਂ ਕਿ ਉਹਨਾਂ ਨਾਲ ਖੜਦੇ ਪਏ ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਨੌਜਵਾਨ ਜਿਹੜੇ ਮੁੰਡੇ ਨੌਜਵਾਨ ਜਿਹੜੇ ਆ ਖਤਮ ਕੀਤੇ ਗਏ ਆ। ਇੱਕ ਮੁੰਡਾ ਰਫੂਜਿਆ ਦਾ ਸੀਗਾ। ਅ ਇੱਕ ਰਮਦਾਸੀ ਦਾ। ਚੋਰੀ ਦਾ ਝੂਠਾ ਦੋਸ਼ ਆ ਇਹ। ਇਹਨਾਂ ਨੇ ਬੱਸ ਕਰਦੀ ਹੈ। ਇਹਨਾਂ ਨੇ ਸਲਫਾਜ਼ ਜੇ ਸਪਰੇਅ ਬਿੱਤੀ ਡੱਬੀ ਲੈ ਰੱਖੀ ਗਈ। ਸਪਰੇਅ ਦੀ ਡੱਬੀ ਵੀ ਇਹ ਕਰੋ ਕਣਕ ਵਿੱਚ ਕੇ ਫੇਰ ਲੈ ਕੇ ਜਾਣਗੇ। ਤੇ ਇਹਦੇ ਜੋ ਚ ਪੈਸੇ ਵੀ ਨਹੀਂ ਸੀ ਦੱਬੀ ਨੇ ਉਹਨੂੰ ਜੋ ਦੋ ਡرائیਵਰਾਂ ਨੇ ਜੋ ਦੋ ਡرائیਵਰਾਂ ਨੂੰ ਜੇ ਕਹਿਦੀ ਵੀ ਇੱਕ ਜ਼ਹਿਰ ਖਾਣ ਲਈ ਮਜਬੂਰ ਕੀਤਾ ਗਿਆ ਸੀ ਤੁਸੀਂ ਦੇਖ ਲਿਓ ਪਛਾਣ ਲਿਓ ਹੁਣੇ ਵੀਡੀਓ ਵੀ ਪਾਈ ਸੀ ਇਹਨਾਂ ਨੇ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਪੰਜਾਬ ਨੂੰ ਵਿਟੋੜਦਿਆਂ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਹੋ ਆ ਬਦਲਾਅ ਸਰਕਾਰ ਦੇ ਜੱਦੀ ਬਟਾਵੇ ਠੀਕ ਇਨਸਾਫ ਦੀ ਖਾਤਰ ਸਾਨੂੰ ਇਨਸਾਫ ਕਿੱਥੇ ਆ ਸਾਡਾ ਇਨਸਾਫ ਕੀ ਮਾਰਾ ਕਰਦਾ ਸੀ ਉਹਨਾਂ ਨੇ ਇਹ ਗੱਲਬਾਤ ਹੋਈ ਹੈ ਜੀ ਇਹ ਹੈਗੇ ਸੀ ਕਿ ਉਹ ਮੁੰਡੇ ਟਰੱਕ ਡਰਾਈਵਰ ਆ ਇਹ ਲੁਧਿਆਣੇ ਗਏ ਸੀਗੇ ਲੁਧਿਆਣੇ 65 ਹਜ਼ਾਰ ਰੁਪਏ ਦੀ ਗੱਡੀ ਸੀਗਾ ਉਹ ਠਿਕਤੇ ਢਾਪੇ ਤੇ ਚੋਰੀ ਹੋ ਗਿਆ ਠੀਕ ਹੈ ਇਹਨਾਂ ਨੇ ਮਾਲਕ ਨੂੰ ਦੱਸਿਆ ਵੀ ਚੋਰੀ ਹੋ ਗਿਆ ਉਹ ਕਿੱ데 ਆਜੋ ਮਾਲਕ ਨੇ ਅੱਖਾਂ ਵੀ ਸੋਨੇ ਚੋਰੀ ਕਰਿਆ ਇਹ ਕਹਿੰਦੇ ਸੀ ਚੋਰੀ ਨਹੀਂ ਕਰਿਆ ਜੀ ਜੇ ਤੁਸੀਂ ਸਾਡੇ ਕੋਲ ਪਾਉਨੇ ਹੋ ਛੋਟੀ ਤਨਖਾਹ ਚ ਕਟਾ ਦਾਂਗੇ ਸਾਡੀ ਚੋਂ ਬਿਛੋੜੇ ਤੇ ਦੇ ਦਾਂਗੇ ਇਹਨਾਂ ਨੇ ਕਿਸੇ ਦੁਕਾਨ ਤੇ ਲਿਜਾ ਕੇ ਮਿਸਤਰੀ ਦੇ ਉੱਥੇ ਉਹਨਾਂ ਦੀ ਗੁੱਟਮਾਰ ਕਰੀ ਐ ਕਿਵੇਂ ਸੀਆ ਵਾਲੀ ਸੀਆ ਸੀਆ ਸਟਾਰ ਮਾਲਕ ਨੇ ਜੀ ਅੱਛਾ ਤੇ ਇੱਕ ਦੋ ਬੰਦੇ ਹੋਰ ਬੁਲਾ ਕੇ ਮਾਲਕ ਕਿਵੇਂ ਕੋਈ ਮੁਲਾਜ਼ਮ ਐ ਪੰਜਾਬ ਦੇ ਉਸ ਦਾ ਮੁਲਾਜ਼ਮ ਆ ਉਹ ਤੇ ਉਹਨੇ ਗੁੱਟਮਾਰ ਕਰਨ ਤੋਂ ਬਾਅਦ ਬੰਦੇ ਐਨੇ ਪਰੇਸ਼ਾਨ ਹੋ ਗਏ ਉਹ ਕਹਿੰਦੇ ਸਾਡੇ ਸਾਰੇ ਜ਼ਿੰਦਗੀ ਤੇ ਦੋਸ਼ ਨੀ ਲੱਗਿਆ ਵੀ ਸੀ ਚੋਰੀ ਕਰੀ ਹੋਊਗੀ ਔਰ ਪਹਿਲੀ ਵਾਰ ਹੋਇਆਗਾ ਵੀ ਸਾਨੂੰ ਇਹਨਾਂ ਨੇ ਕੁੱਟਿਆ ਵੀ ਜਲੀਲ ਕਰਿਆ ਇਸ ਕਰਕੇ ਸੀ ਆਪਦੀ ਜੀਵਨ ਲੀਲਾ ਸਮਾਪਤ ਕਰਦੇ ਆਂਗੇ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਐ ਵੀ ਸਾਡੀ ਮੱਤਤ ਕਰੀ ਜਾਵੇ ਪੂਰੇ ਪੰਜਾਬ ਚੋਂ ਪਤਾ ਕਰੇ ਜਦ ਅਸੀਂ ਕਿਤੇ ਕਿਤੇ ਕੰਮ ਕਰਿਆ ਸਾਡੇ ਤੇ ਜੇ ਕੋਈ ਦੋਸ਼ ਹੋਇਆ ਇਹ ਆ ਜਾ ਚੋਰੀ ਦਾ ਸਾਡੀ ਮੱਤਤ ਨਾ ਕਰੀ ਜਾਵੇ ਇਹ ਕਰਕੇ ਹੁਣ 5 ਦਿਨ ਹੋ ਗਏ ਡੈੱਡ ਬਡੀ ਰੱਖੀ ਨੂੰ ਤੇ ਪਰਚਾ ਦਿੱਤਾ ਕੋਈ ਕੱਚਾ ਬਿੱਲਾ ਆ ਅਜੇ ਤਾਂ ਪਤਾ ਨਹੀਂ ਪਰਪਰ ਪੂਰਾ ਕੀ ਕਰਿਆ ਗ੍ਰਿਫਤਾਰੀਆਂ ਪਾ ਨਹੀਂ ਗਈ ਇੱਕ ਬੰਦਾ ਗ੍ਰਿਫਤਾਰ ਕਰਿਆ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਹ ਬਰਾਮਣਾਂ ਨਾਲ ਅੱਜ ਇਹ ਮੋਢੇ ਦਾ ਮੋਢਾ ਲਾ ਕੇ ਖੜੇ ਆ ਕਿਉਂ ਇਹ ਮਜ਼ਦੂਰ ਨੇ ਸਾਡੀ ਜਥੇਮੰਦੀਆ ਜਿਹੜੀ ਉਹ ਮਜ਼ਦੂਰਾ ਦੀ ਐ ਚਾਹੇ ਉਹ ਟਰੱਕ ਡਰਾਈਵਰ ਹੋਣ ਚਾਹੇ ਉਹ ਮਜ਼ਦੂਰ ਹੋ ਕੋਸ ਵੀ ਹੋਣ ਕਈ ਵੀ ਕੈਟਾਗਰੀ ਕਰਦੇ ਹੋਣ ਚਾਹੇ ਸ਼ੈਟਰ ਪਾਉਂਦੇ ਹੋਣ ਚਾਹੇ ਚਣਾਈ ਵਾਲੇ ਹੋਣ ਉਹਨਾਂ ਹੀ ਮਜ਼ਦੂਰੀ ਦਾ ਕੰਮ ਕਰਦਾ ਹੈ ਮਜ਼ਦੂਰ ਕਿਸਾਨ ਦੇ ਸੀ ਹੱਕ ਦੇ ਵਿਚਾਰ ਵਾਸਤੇ ਲੜਾਈ ਲੜਦੇ ਆ ਪਰ ਐਡੀ ਕਿੱਡੀ ਕਬੱਡੀ ਹਾਦਤ ਆ ਗਈ ਈ ਐਡਾ ਕੁੱਟਮਾਰ ਕਰਨ ਵਾਲੀ ਤਾਂ ਉਹਨਾਂ ਤੋਂ ਪੈਸੇ ਵੀ ਭરાਏ ਜਾ ਸਕਦੇ ਤੇ ਚਾਰ-ਪੰਜਾਂ ਦੇ ਵਿੱਚ ਕੱਟ ਕਰਕੇ ਉਹਨਾਂ ਤੋਂ ਪੁੱਛ ਗਿਚ ਵੀ ਹੋ ਸਕਦੀ ਸੀ ਇਹ ਹੈ ਜੇ ਇਹ ਮੁਲਾਜ਼ਮ ਨੇ ਕੀ ਕੀਤਾ ਜਿਹੜਾ ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ ਹੋ ਸਕਦਾ ਕੀ ਕੀ ਉਹਨਾਂ ਨਾਲ ਕਿਹਾ ਜਾ ਬਿਆਰ ਕੀਤਾ ਹੋਊਗਾ ਹੁਣ ਮੈਂ ਬੀਬੀਆਂ ਖੜੀਆਂ ਨੇ ਉਹ ਗੱਲ ਕਹਿਣੀ ਨਹੀਂ ਚਾਹੁੰਦਾ ਕਈ ਵਾਰੀ ਇਹਨਾਂ ਦੇ ਬਹੁਤ ਕੁਝ ਕਰਦੇ ਨੇ ਜਿਹੜੇ ਪੁਲਸ ਮੁਲਾਜ਼ਮ ਹੁੰਦੇ ਨੇ ਤੇ ਇਸ ਕਰਕੇ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ ਉਹਨਾਂ ਚਿਰ ਅਸੀਂ ਆਪਣੀ ਜਥੇਬੰਦੀ ਵੱਲੋਂ ਮਤਲਬ ਇਹਨਾਂ ਦੇ ਨਾਲ ਖੜਾਂਗੇ ਬੀਬੀ ਮਨਪ੍ਰੀਤ ਕੌਰ ਬਾਬਾ ਛੇਰ ਸਿੰਘ ਇਹ ਅਰਬਾ ਖਰਬਾ ਦਲ ਵੱਲੋਂ ਤੇ ਦਿਨ ਰਾਤ ਇੱਕ ਕੀਤਾ ਹੋਇਆ ਤਾਂ ਅੱਜ ਵੀ ਬਹੁਤ ਦੂਰੋਂ ਅਸੀਂ ਚੱਲ ਕੇ ਆਇਆ ਤੜਕੇ 9 ਵਜੇ ਦੇ ਚੱਲੇ ਹੋਏ ਆ ਤੇ ਕਦੇ ਮਾਨਸਾ ਤੋਂ ਪਰਾਂ ਤੋਂ ਆਇਆ ਹੁਣ ਅਸੀਂ ਬਹੁਤ ਤੇਜ਼ੀ ਨਾਲ ਆਏ ਵੀ ਕਿਤੇ ਉਹਨੂੰ ਕੋਈ ਸਮਾਪਤੀ ਨਾ ਹੋ ਜੇ ਜਾਂ ਕੋਈ ਸਮਝੌਤਾ ਨਾ ਹੋ ਜੇ ਤਾਂ ਬਾਰ-ਬਾਰ ਅਸੀਂ ਬਿੱਟੂ ਨੂੰ ਵੀ ਫੋਨ ਕਰਦੇ ਰਹੇ ਤਾਂ ਅਸੀਂ ਮਤਲਬ ਇਸ ਹੱਕ ਸੱਚ ਦੀ ਲੜਾਈ ਦੇ ਉੱਤੇ ਅੱਬ ਦਾ ਜਿੱਥੇ ਮਤਲਬ ਮੁੜਕਾ ਡੋਲਣਾ ਹੈ ਅਸੀਂ ਖੂਨ ਵੀ ਡੋਲਾਂਗੇ ਇਹਨਾਂ ਨੂੰ ਜਿੰਨਾ ਚਿਰ ਨਿਸਾਬ ਨਹੀਂ ਮਿਲਦਾ ਜਦੋਂ ਵੀ ਸਾਨੂੰ ਕੋਈ ਕਿਹਾ ਜਾ ਸੁਨੇਹਾ ਲੱਗੂਗਾ ਅਸੀਂ ਉਹਦੇ ਉੱਤੇ ਫੁੱਲ ਚੜਾਵਾਂਗੇ ਬਾਏ ਗੁਰੂ ਜੀ ਕਾ ਖਾਲਸਾ ਬਾਏ ਗੁਰੂ ਜੀ ਕੀ ਫਤਿਹ ਬਾਬਾ ਕਮੰਡ ਫਿਟ ਦੀ ਆਏ ਨੇ ਇਹਨਾਂ ਦੀ ਟੋਗ ਲਾਉ ਆਦੇ ਵੀਰ ਗੁਲਜ਼ਾਰ ਤਾਜੀ ਬਾਈ ਜੀ ਗਾਉਂ ਜੀ ਦੇ ਤੇ ਰਿਪੋਰਟ ਪੂਰੀ ਦੁਨੀਆ ਦੇ ਵਿੱਚ ਕੋਈ ਚੀਜ਼ ਦੇ ਗਲਾ ਬਣ ਕੇ ਰਹੇ ਤੁਹਾਡੇ ਨਾਲ ਦੁੱਖ ਤਾਜ਼ਾ ਕਰ ਰਹੇ ਹੁਣ ਵੀ ਮਜ਼ਦੂਰੀਆ ਮੇਰੇ ਚਾਚੀ ਜੀ ਵੀ ਨਾਲ ਬੈਠੇ ਆ ਮੇਰੇ ਭਰਾ ਵੀ ਨਾਲ ਬੈਠੇ ਆ ਤਾਜੀ ਜੀ ਦੇ ਬੋਲ ਲੈ ਕੇ ਜਾਵੋ ਮਾਫੀ ਚਾਹਣਾ ਲੇਕਿਨ ਦੁਬਾਰੇ ਵੀ ਮੁੜ ਕੇ ਆਉਗਾ ਕੋਈ ਤੁਹਾਡੇ ਪਰੇਸ਼ਾਨ ਨਹੀਂ ਇੱਕ ਦੁੱਖਾ ਦਰਦ ਹੈ ਅੱਪਾ ਇਨਸਾਫ ਇਹਨਾਂ ਦੇ ਹਿੱਕ 'ਚ ਘੋੜਾ ਦੇ ਕੇ ਲਵਾ ਲੇ ਕਿਹੜੇ ਬਾਗ ਦੇ ਗੱਲਾਂ ਕਰਦੇ ਨੇ ਗੱਲ ਗੱਲ ਤੇ ਮੁੱਕਰਨ ਵਾਲੇ ਨੇ ਕਦੇ ਵਿਆਹ ਕੋਲ ਨੂੰ ਚਾਰ ਬੰਦੇ ਆ ਗਏ ਕਮੇਟੀ ਬਣਾਉਣਿਆ ਸੋਦੀ ਨਹੀਂ ਅਸਤ ਪਾਏ ਤੁਹਾਨੂੰ ਰਸ ਟੌਰ ਦੇ ਕੇ ਇੱਥੇ ਬੈਠਾਂਗੇ ਤੋਂ ਮਾਫੀ ਚਾਹਨਾ ਬਾਈ ਜੀ ਜੇਕਰ ਕਿਸੇ ਵੀ ਸਾਹਮਣੇ ਖਿਲਾਫ ਬੋਲਿਆ ਗਿਆ ਹੋਵੇ ਫਸਦਾ ਹੋਕਾ ਗੱਡੇ ਨਾ ਡਰੇ ਨਾ ਝੁਕਿਆ ਨਾ ਡਿੱਗਿਆ ਦੇਖ ਸਕਦੇ ਹੋ ਦੋਸਤੋ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਜਦੋਂ ਪਾਤੜਾਂ ਤੋਂ ਘੱਗੇ ਨੂੰ ਸਮਾਣਿਆਂ ਨੂੰ ਜਾਣਿਆ ਬਣੇ ਹੋਏ ਨੇ ਜੋ ਦੋ ਨੌਜਵਾਨਾਂ ਵੱਲੋਂ ਸਲਫਾਸ ਕਰਦੀ ਗਈ ਸੀ ਜਿਨ੍ਹਾਂ ਨੂੰ ਤੰਗ ਪ੍ਰੇਸ਼ਾਨ ਜਿਨ੍ਹਾਂ ਨੂੰ ਕੁੱਟਿਆ ਗਿਆ ਸੀ ਚੋਰੀ ਦੇ ਦੋਸ਼ ਲਾਏ ਗਏ ਸੀ ਉਹ ਨਾ ਸਹਾਰਦੇ ਹੋਏ ਨਾ ਬਰਦਾਸ਼ਤ ਕਰਦੇ ਹੋਏ ਜਿਨ੍ਹਾਂ ਦੀਆਂ ਡੈੱਡ ਬਾਡੀਆਂ ਸਾਹਮਣੇ ਪਈਆਂ ਨੇ ਗੀਆਂ ਦੇਖ ਸਕਦੇ ਹੋ ਵੀ ਅੱਜ ਲਗਾਤਾਰ 5 ਦਿਨ ਹੋ ਗਏ 5 ਦਿਨਾਂ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਲੋਕ ਇਕੱਠੇ ਹੋਏ ਨੇ ਹੁਣ ਦੇਖੋ ਵੀ ਇਨਸਾਫ ਕਦੋਂ ਮਿਲਦਾ ਹੈ ਆਹ ਦੇਖ ਲਓ ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਤਾਂ ਛੋਟੇ ਸਿਰ ਤੇ ਬਹੁਤ ਵੱਡਾ ਗੁੱਸਾ ਜੇ ਅੱਜ ਛੋਟੇ ਨਾਲੇ ਗੱਲਾਂ ਹੋਣ ਲੱਗੀਆਂ ਇੱਕ ਕਰਿਆ ਗੁੱਟਕਾ ਟਖਾ ਕੇ ਮੇਰੇ ਦਾਦੇ ਰੀ ਮੈਨੂੰ ਛਡਾ ਲਿਆ ਜੀ ਅਗਲੇ ਦਿਨ ਸਵੇਰੇ ਬਧਿਆ ਰੇ ਚੰਗੇ ਭਲੇ ਦੀ ਜੀ ਇਹ ਧਮਕੀਆਂ ਦੇ ਰੂਣੀ ਫੋਨ ਤੇ ਕਦੇ ਤੁਹਾਡੇ ਬੋਲੀਆਂ ਦਾ ਪਰਚਾ ਤੇ ਤੁਹਾਡੇ ਚਿੱਟੇ ਦਾ ਪਰਚਾ ਤੈਨੂੰ ਮਰਵਾ ਦਾਂਗੇ ਤੈਨੂੰ ਐ ਕਰਦਾਂਗੇ ਐ ਕਰੀ ਜਾਈ ਜੀ ਹਾਂ ਜੀ ਮੇਰੇ ਰੈਡੀ ਦੀ ਮੇਰੇ ਦਾ ਘਰ ਹੁਣ ਪੁਲਿਸ ਮੁਲਾਜ਼ਮਾਂ ਦੀ ਦੇ ਕੋ ਗੱਲਬਾਤ ਹੋ ਜੇ ਤੇ ਉਹਨਾਂ ਨੂੰ ਤਾਂ ਨੌਕਰੀਆਂ ਦਿੱਤੀਆਂ ਜਾਂਦੀਆਂ ਔਰ ਇਹਨਾਂ ਦਾ ਸਾਥ ਕੌਣ ਦੇਊਗਾ ਦੱਸੋ ਮੈਂ ਸਰਕਾਰਾਂ ਨੂੰ ਪੁੱਛਦੀ ਆਂ ਔਰ ਦੋ ਨੌਜਵਾਨ ਛੋਟੇ ਛੋਟੇ ਬੱਚਿਆ ਪਰਿਵਾਰਾ ਪਰਿਵਾਰ ਸਾਡੇ ਕੋਲ ਦੇਖਿਆ ਨਹੀਂ ਜਾਂਦਾ ਬੱਚਿਆਂ ਦਾ ਸਹਾਰਾ ਕੌਣ ਬਣੂਗਾ ਪੁੱਛਦੀ ਸਰਕਾਰਾਂ ਨੂੰ ਮੈਂ ਕਿਉਂਕਿ ਇੰਨਾ ਜਲੀਲ ਕਰਕੇ ਆਪਾਂ ਬੇਗੁਨਾਹ ਤਾਂ ਉਹ ਕੰਨੜੇ ਕਿਹੜਾ ਤਕਲ ਕੀਤਾ ਸੀ ਕੀ ਕਰਦਾ ਇਹ ਇੱਕ ਨਜਾਇਜ਼ ਜਿਹੜਾ ਆਪਾਂ ਚੋਰੀ ਦੇ ਮੌਕੇ ਛਾਣਮੇੜ ਵੀ ਹੋ ਸਕਦੀ ਸੀ ਕੀ ਨਹੀਂ ਕਰ ਸਕਦੀ ਪੰਜਾਬ ਪੁਲਿਸ ਛਾਣਮੇੜ ਨਹੀਂ ਕਰਨੇ ਦਾ ਹੱਕ ਬੰਦਾ ਸੀ ਵੀ ਚੋਰੀ ਹੋਈ ਵੀ ਆ ਤੇ ਜਾਂ ਨਹੀਂ ਹੋਈ ਨਜਾਇਜ਼ ਉਹਨਾਂ ਜਲੀਲ ਕਰਕੇ ਨਜਾਇਜ਼ ਉਹਨਾਂ ਦੇ ਹੱਕਦਾਰ ਮੌਤ ਦੇ ਜ਼ਿੰਮੇਵਾਰ ਸਰਕਾਰਾਂ ਜਿਹੜੀਆਂ ਆਪ ਬੰਦੀਆ ਵਾ ਇਹ ਜੱਜਾਂ ਵਕੀਲਾ ਤਾਂ ਕਰ ਜਿੱਥੋਂ ਸਿੱਧਾ ਇਹ ਵੀਡੀਓ ਪਹੁੰਚਦੀ ਵੱਧ ਵੱਧ ਜੱਜਾਂ ਨੂੰ ਵੀ ਵਕੀਲਾ ਨੇ ਮੈਨੂੰ ਡੇਰਤੀ ਆ ਕਿ ਇੰਨਾ ਉਹਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ ਇੰਨੇ ਜਿਹੜੇ ਬੱਚੇ ਆ ਉਹਨਾਂ ਦਾ ਕੀ ਕਸੂਰ ਆ ਉਹਨਾਂ ਦੇ ਬਾਪ ਦਾ ਜਿਹੜਾ ਪਿਆਰ ਕੌਣ ਦੇਊਗਾ ਕੋਈ ਖੜੂਗਾ ਜਿਹੜਾ ਪੇ ਉਹਨਾਂ ਨੂੰ ਦਿੰਦਾ ਜੇ ਲੋਕਰ ਦੇ ਰਾਚਨਪਾਰੀ ਚਲਾਉਂਦਾ ਜੀ ਬਹੁਤ ਚਲਾਊਗਾ ਉਹਨਾਂ ਇੰਨਾ ਮੁਲਾਜ਼ਮਾ ਵਰੀ ਇੰਨਾ ਮੁਲਾਜ਼ਮਾ ਵਰੀ ਕਿਉਂ ਨਹੀਂ ਪਰਵਾਰ ਚ ਕਿਹਾ ਜਾਂਦਾ ਕਿਉਂ ਇੰਨਾ ਮਰੀ ਇੰਨਾ ਸੇਫਟੀ ਦਿੱਤੀ ਜਾਂਦੀ ਪਈ ਸਰਕਾਰਾਂ ਨੂੰ ਪੁੱਛਦੀਆਂ ਕਿਉਂ ਹੱਕ ਸੱਚ ਦੇਂਦੇ ਸਰਕਾਰਾਂ ਕਿਉਂ ਨਹੀਂ ਲੜਦੀਆਂ ਕਿਉਂ ਗਰੀਬ ਨਾਲ ਤੱਕਾ ਕੀਤਾ ਜਾਂਦਾ ਵਾ ਵੱਤ ਤੋਂ ਵੱਤ ਜਿਹੜਾ ਵੀ ਇਹਨਾਂ ਨੂੰ ਨਿਸ਼ਾਨਾ ਦਿੱਤਾ ਜਾਵੇ ਜਿੱਥੋਂ ਜਿੱਥੋਂ ਵੀਡੀਓ ਪਾਉਣ ਦੀ ਵੱਤ ਤੋਂ ਵੱਤ ਜਿਹੜਾ ਵੀ ਪਰਿਵਾਰਾਂ ਨੂੰ ਜਿਹੜਾ ਸਾਥ ਦਿੱਤਾ ਜਾਵੇ ਵੀ ਸਾਰੇ ਦਲ ਪੰਥ ਇਹਨਾਂ ਦੇ ਨਾਲ ਆ ਮੁਤਾਬਕ ਮੁਤਾਬਕ ਕੱਟ ਕੇ ਪਰਚਾ ਦੀ ਗੱਲ ਵੀ ਇਹਨਾਂ ਨੂੰ ਮਾਮਲਾ ਵੀ ਦਿੱਤਾ ਜਾਵੇ ਸਰਕਾਰ ਵੱਲੋਂ ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਵੀ ਦਿੱਤੀ ਜਾਵੇ ਪਰ ਇੱਥੇ ਜਿੰਨਾ ਚਿਰ ਇਨਸਾਫ ਨਹੀਂ ਹੋਊਗਾ ਉਹਨਾਂ ਤੇ ਅਸੀਂ ਮੋਢੇ ਦਾ ਮੋਢਾ ਲਾ ਕੇ ਰੱਖਾਂਗੇ ਜਦੋਂ ਵੀ ਤੁਸੀਂ ਕਿਸੇ ਪਰਚੇ ਸੁਨੇਹਾ ਲਾਓਗੇ ਤਾਂ ਹਰ ਵਾਰ ਤੁਸੀਂਡੇ ਨਾਲ ਤੁਲਾਂਗੇ ਤੁਹਾਡੇ ਨਾਲ ਮਾਰਾਂਗੇ ਮਾਈ ਗੁਰੂ ਜੀ ਦਾ ਖਾਲਸਾ ਮਾਈ ਗੁਰੂ ਜੀ ਦੀ ਵਤ